ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅਹ, ਪਹਿਲੀ ਗੱਲ ਅਹ, ਦਾਸ ਸਾਹਿਬ ਜੀ ਤੋਂ ਅਹ, ਖਿਮਾ ਦਾ ਜਾਚਕ ਹੈ ਕਿ Das is not a good speaker ਤੇ ਬਹੁਤ ਗਲਤੀਆਂ ਵੀ ਹੋਣਗੀਆਂ ਬੋਲਦੇ ਹੋਏ, ਕਿਉਂਕਿ ਅਹ, ਦੇਹਰਾਦੂਨ ਤੋਂ ਆ ਤੇ ਪੰਜਾਬੀ ਵਿੱਚ ਵੀ ਹੱਥ ਥੋੜਾ ਤੰਗ ਹੈ ਦਾਸ ਦਾ, ਤੇ ਮਾਫ ਕਰ ਦਿਓ ਉਸ ਚੀਜ਼ ਲਈ ਵੀ। ਤੇ ਆਪਣਾ ਪਰਿਵਾਰ ਹੈ, ਤਾਂ ਕਰਕੇ ਥੋੜਾ ਜਿਹਾ ਹਿੰਮਤ ਹੋ ਜਾਂਦੀ ਹੈ ਗੁਰੂ ਸਾਹਿਬ ਦੀ ਕਿਰਪਾ ਨਾਲ ਬੋਲਣ ਦੀ। ਤੇ ਅਹ, ਛੋਟਾ ਜਿਹਾ ਟੌਪਿਕ ਸੀਗਾ ਪਰ ਬਹੁਤ ਸਾਰੇ ਪੁਆਇੰਟ ਸੀਗੇ, ਤਾਂ ਕਰਕੇ ਫੋਨ ਵੀ ਯੂਜ਼ ਕਰਨਾ ਪੈ ਰਿਹਾ। ਅਹ, ਸਭ ਤੋਂ ਪਹਿਲਾ ਕੁਐਸਚਨ ਜੋ ਕਾਫੀ ਸੰਗਤਾਂ ਦੇ ਮਨ 'ਚ ਵੀ ਆਉਂਦਾ ਹੋਏਗਾ ਔਰ ਦਾਸ ਹੋਰੀ ਆਪਣੇ ਆਪ ਨੂੰ ਵੀ ਪੁੱਛਦੇ ਨੇ ਕਿ what is the need of another Gurdwara Sahib, ਜਦ ਆਲਰੇਡੀ ਇੱਕ ਗੁਰਦੁਆਰਾ ਇੱਥੇ ਤਿਆਰ ਹੈ, ਨਵੀਂ ਬਿਲਡਿੰਗ ਸਾਰੀ ਕੁਝ ਬਣੀ ਹੈ, ਤੇ ਸਾਨੂੰ ਕੀ ਲੋੜ ਪੈ ਗਈ ਇੱਕ ਹੋਰ ਗੁਰਦੁਆਰਾ ਸਕ੍ਰੈਚ ਤੋਂ ਬਣਾਉਣ ਦੀ ਕੋਸ਼ਿਸ਼ ਕਰਨ ਦੀ, ਕਿ ਆਪਾਂ ਦੁਬਾਰਾ ਸੰਗਤ ਤੋਂ ਦਸਵੰਧ ਇਕੱਠਾ ਕਰੀਏ ਔਰ ਸਾਰੇ ਉਹੀ ਐਫਰਟਸ ਜੋ ਉੱਥੇ ਦਿੱਤੇ ਗਏ ਸੀ ਉਹ ਦੁਬਾਰਾ ਤੋਂ ਕਰੀਏ। ਤੇ ਇਹਦੇ ਲਈ ਆਪ ਜੀ ਨੂੰ ਥੋੜੀ ਜੀ ਹਿਸਟਰੀ ਦੱਸ ਦਿੰਦੇ ਹਾਂ। ਜਿਹੜੀ ਸੰਗਤ ਪੁਰਾਣੀ ਚੱਲ ਰਹੀ ਹੈ ਉਹਨਾਂ ਨੂੰ ਤੇ ਕਾਫੀ ਆਈਡੀਆ ਹੋਏਗਾ, ਪਰ ਜਿਹੜੀ ਨਵੀਂ ਸੰਗਤ ਆਈ ਹੈ ਉਹਨਾਂ ਲਈ ਥੋੜਾ ਜਿਹਾ ਬਰੀਫ ਦੇ ਦਿੰਦੇ ਹਾਂ। ਸਟਾਰਟਿੰਗ ਕੋਵਿਡ ਤੋਂ ਕਰਦਾ ਦੱਸ। ਕੋਵਿਡ ਦੇ ਟਾਈਮ ਤੇ ਜਦ ਜਿਵੇਂ ਹੀ ਅ, ਉਸ ਗੁਰਦੁਆਰੇ ਦੀ ਰੈਨੋਵੇਸ਼ਨ ਸ਼ੁਰੂ ਹੋਈ ਸੀ ਤੇ ਕੁਝ ਦਿਨਾਂ ਬਾਅਦ ਹੀ ਮੈਨੂੰ ਲੱਗਦਾ ਹੈ ਕੋਵਿਡ ਸਟਾਰਟ ਹੋ ਗਿਆ ਸੀ ਤੇ ਲੋਕਡਾਊਨ ਹੋ ਗਿਆ ਸੀ। ਲੋਕਡਾਊਨ ਕਾਰਨ ਉੱਥੇ ਅ, ਸੰਗਤ ਦੀ ਆਵਾਜਾਈ ਬੰਦ ਹੋ ਗਈ, ਸੰਗਤ ਗੁਰੂ ਸਾਹਿਬ ਦੇ ਦਰਸ਼ਨ ਨਹੀਂ ਕਰ ਪਾਉਂਦੀ ਸੀ। ਤੇ ਗੁਰੂ ਸਾਹਿਬ ਦਾ ਸਰੂਪ ਅ, ਗੁਰੂ ਸਾਹਿਬ ਨੇ ਸੇਵਾ ਦਿੱਤੀ ਸੀ ਆਪਣੇ ਐਸਪੀ ਵੀਰ ਜੀ ਨੂੰ, ਉਹਨਾਂ ਨੇ ਆਪਣੇ ਘਰ ਪ੍ਰਕਾਸ਼ ਕਰਕੇ ਉੱਥੇ ਗੁਰੂ ਸਾਹਿਬ ਦੀ ਅ, ਸੇਵਾ ਕਰਦੇ ਸੀ ਤੇ ਨਾਲ ਸੰਗਤ ਉੱਥੇ ਦਰਸ਼ਨ ਗੁਰੂ ਸਾਹਿਬ ਦੇ ਕਰ ਪਾਉਂਦੀ ਸੀ। ਤੇ ਕੋਵਿਡ ਦੀ ਰੈਸਟ੍ਰਿਕਸ਼ਨਸ ਕਰਕੇ ਉੱਥੇ ਹਰ ਦਿਨ ਇੱਕ ਟਾਈਮ ਸਿਰਫ ਪੰਜ ਜਾਂ ਦੋ ਸ਼ਰੀਰ ਆ ਪਾਉਂਦੇ ਸੀ ਇਨੀਸ਼ੀਅਲੀ, ਜਦੋਂ ਰੈਸਟ੍ਰਿਕਸ਼ਨਸ ਟਾਈਟ ਸੀਗੀਆਂ। ਤੇ ਉਵੇਂ ਕੀਰਤਨ ਚੱਲਦੇ ਸੀ ਕਿ ਪੰਜ ਬੰਦੇ ਉੱਥੇ ਪਹੁੰਚ ਗਏ, ਰਹਿਰਾਸ ਸਾਹਿਬ ਆਰਤੀ ਕੀਤਾ, ਕੀਰਤਨ ਕੀਤਾ ਤੇ ਸੁਖਾਸਨ ਕਰਕੇ ਆਪਣੇ ਘਰ ਚਲ ਗਏ। ਤੇ ਹੌਲੀ ਹੌਲੀ ਰੈਸਟ੍ਰਿਕਸ਼ਨਸ ਜਦ ਘਟੀਆਂ ਕੋਵਿਡ ਦੀਆਂ ਤੇ ਸੰਗਤ ਹੋਰ ਵਧਣੀ ਸ਼ੁਰੂ ਹੋ ਗਈ। ਅਹ ਗੁਰਦੁਆਰਾ ਸਟਿਲ ਰੈਨੋਵੇਸ਼ਨ ਚੱਲ ਰਿਹਾ ਸੀ, ਤਾਂ ਕਰਕੇ ਗਿਣਤੀ ਸੰਗਤਾਂ ਦੀ ਵਧੀ ਜਾ ਰਹੀ ਸੀ, ਅਹ ਕਿਉਂਕਿ ਹੌਲੀ ਹੌਲੀ ਅਹ ਤੀਹ ਅਹ ਦੀ ਗੈਦਰਿੰਗ ਦੀ ਅਲਾਉੈਂਸ ਮਿਲ ਗਈ ਸੀ। ਉਸ ਤੋਂ ਬਾਅਦ ਇਹ ਹੋ ਗਿਆ ਸੀ ਕਿ ਟੂ ਬੈਡਰੂਮ ਅਪਾਰਟਮੈਂਟ 'ਚ ਚਾਲੀ ਦੀ ਗਿਣਤੀ 'ਚ ਸੰਗਤ ਇਕੱਠੇ ਲੰਗਰ ਵੀ ਛਕ ਰਹੀ ਹੈ ਤੇ ਉੱਥੇ ਸੰਗਤ ਅ, ਕੀਰਤਨ ਵੀ ਕਰ ਰਹੀ ਹੈ ਤੇ ਬੜਾ ਵਧੀਆ ਮਾਹੌਲ ਸੀਗਾ। ਪਰ ਜਸਟ ਟੂ ਕਿ ਹੋਰ ਸੰਗਤ ਆ ਪਾਏ, ਅ, ਸੰਗਤਾਂ ਨੇ, ਸਿੰਘਾਂ ਨੇ, ਸਾਰਿਆਂ ਨੇ ਮਤਾ ਕੀਤਾ ਕਿ ਆਪਾਂ ਹਾਲਸ ਰੈਂਟ ਤੇ ਲੈਣਾ ਸ਼ੁਰੂ ਕਰੀਏ। ਤੇ ਜਿਵੇਂ ਪਹਿਲਾਂ ਮੈਕਵੇਡ ਹਾਲ 'ਚ ਕੀਰਤਨ ਹੁੰਦਾ ਸੀ, ਉਹ ਪਿਛਲੇ ਦੋ ਸਾਲ ਪਹਿਲਾਂ ਵੀ ਉੱਥੇ ਹੀ ਕੀਰਤਨ ਹੁੰਦਾ ਸੀ ਤੇ ਹੌਲੀ ਹੌਲੀ ਕਰਕੇ ਉੱਥੇ ਸੰਗਤ ਸੌ ਦੋ ਸੌ ਦੀ ਗਿਣਤੀ 'ਚ ਵੀ ਬਹੁਤ ਵਧੀਆ ਚੱਲਦੀ ਸੀ। ਤੇ ਉਸ ਟਾਈਮ ਜੋ ਵੀ ਸੇਵਾਵਾਂ ਹੁੰਦੀਆਂ ਸੀ, ਜਿਵੇਂ ਕੀਰਤਨ ਨਿਰਵਿਘਨ ਚੱਲਦਾ ਸੀਗਾ ਤੇ ਅਹ, ਹੋਰ ਕੋਈ ਰਿਸਟ੍ਰਿਕਸ਼ਨ ਇਸ ਤਰ੍ਹਾਂ ਦੀ ਸੀਗੀ ਨਹੀਂ। ਉੱਥੇ ਨਗਾੜਾ ਵੀ ਗੁਰੂ ਸਾਹਿਬ ਦੀ ਕਿਰਪਾ ਨਾਲ ਜਿਹੜਾ ਅ, ਸਿੰਘਾਂ ਕੋਲ ਸੀਗਾ, ਉਹ ਵੱਜਦਾ ਵੱਜਦਾ ਹੁੰਦਾ ਸੀ ਰੈਗੂਲਰ ਤੇ ਕਿਸ ਟਾਈਪ ਦੀ ਵੀ ਰਿਸਟ੍ਰਿਕਸ਼ਨਸ ਨਹੀਂ ਮਿਲਦੀਆਂ ਸੀ, ਅਪਾਰਟ ਫਰੋਮ ਇਹ ਕਿ ਆਪਾਂ ਜੇ ਐਕਸਟਰਾ ਆਵਰਸ ਉੱਥੇ ਯੂਜ਼ ਕਰਾਂ ਤਾਂ ਸਾਨੂੰ ਐਕਸਟਰਾ ਪੇ ਕਰਨਾ ਪੈਣਾ, ਪਰ ਉਹੀ ਸਾਰਾ ਕੁਝ ਮੈਨੇਜੇਬਲ ਹੋ ਜਾਂਦਾ ਸੀ। ਤੇ ਹੌਲੀ ਹੌਲੀ ਕਰਕੇ, ਔਰ ਉਸ ਟਾਈਮ ਜਦ ਵੀ ਇਹ ਸੰਗਤ ਵਾਲੇ ਸਮਾਗਮ ਬਾਹਰ ਹੁੰਦੇ ਸੀ ਤਾਂ ਉੱਥੇ ਉਨ- ਉਹਨਾਂ ਸਮਾਗਮਾਂ ਵਿੱਚੋਂ ਕਮੇਟੀ ਦੀ ਪ੍ਰੈਜ਼ੈਂਸ ਨੈਗਲੀਜੀਬਲ ਸੀਗੀ, ਜੋ ਆਪਾਂ ਦੇਖਿਆ, ਕਿਉਂਕਿ ਅ, ਸਿੰਘ ਇਹੀ ਸਾਰੇ ਹੁੰਦੇ ਸੀ ਅ, ਜਿੰਨੇ ਪੁਰਾਣੇ ਨੇ, ਗੁਰਮੇਲ ਸਿੰਘ, ਐਸ ਪੀ ਵੀਰ ਜੀ, ਬਨਪ੍ਰੀਤ ਜੀ ਹੋਰੀ। ਤੇ ਸਾਨੂੰ ਲੱਗਦਾ ਸੀ ਕਿ ਇਹੀ ਅ, ਕਮੇਟੀ ਨੇ, ਕਿਉਂਕਿ ਆਪਾਂ ਨਵੇਂ ਆਏ ਸੀ ਤਾਂ ਸਾਨੂੰ ਲਿਟਰਲੀ ਕੋਈ ਵੀ ਕਮੇਟੀ ਦਾ ਬੰਦਾ ਸਾਨੂੰ ਪਤਾ ਹੀ ਨਹੀਂ ਸੀ ਕਿ ਕਮੇਟੀ ਕੌਣ ਹੈ, ਕੀ ਹੈ। ਪਰ ਅਤੇ ਸਾਨੂੰ ਫਿਰ ਇਹ ਚਾਅ ਵੀ ਸੀਗਾ ਕਿ ਚਲੋ ਹੁਣ ਹੁਣ ਹੌਲੀ ਹੌਲੀ ਗੁਰਦੁਆਰਾ ਬਣਨ ਵਾਲਾ ਹੈ ਤੇ ਸੇਵਾ ਚੱਲਦੀ ਹੁੰਦੀ ਸੀ ਉੱਥੇ ਜੋਰਾਂ ਸ਼ੋਰਾਂ ਨਾਲ, ਤੇ ਜਿਵੇਂ ਗੁਰਦੁਆਰਾ ਤਿਆਰ ਹੋ ਜਾਏਗਾ ਤੇ ਜਿਵੇਂ ਹਰ ਕਿਸੇ ਦੀ ਐਕਸਪੈਕਟੇਸ਼ਨ ਰਹਿੰਦੀ ਹੈ ਕਿ ਜਗ੍ਹਾ ਵੱਡੀ ਹੋ ਜਾਏਗੀ, ਲੰਗਰ ਹਾਲ ਵੱਡਾ ਹੋਏਗਾ, ਪ੍ਰਾਪਰਟੀ ਵੱਡੀ ਹੋਏਗੀ, ਹੈ ਨਾ, ਤੇ ਸਾਰਾ ਕੁਝ ਵੱਡਾ ਹੋਏਗਾ, ਵੱਡੇ ਸਮਾਗਮ, ਵੱਡੀ ਕਲਾਸਾਂ, ਅ, ਗੱਤਕੇ ਦੀ ਕਲਾਸਾਂ, ਹੋਰ ਰੈਣ ਸਬਾਈਆਂ ਰੈਗੂਲਰ, ਸੰਗਤ ਖੂਬ ਬਾਹਰੋਂ ਵੀ ਆਏਗੀ, ਵੱਡੇ ਵੱਡੇ ਨਗਰ ਕੀਰਤਨ ਹੋਣਗੇ, ਸਾਰਾ ਕੁਝ ਵਧੀਆ ਹੋਏਗਾ। ਇਹ ਸਾਡੀ ਐਕਸਪੈਕਟੇਸ਼ਨ ਸੀਗੀਆਂ। ਪਰ ਜਿਵੇਂ ਹੁੰਦਾ ਹੈ ਕਿ ਐਕਸਪੈਕਟੇਸ਼ਨ ਵਰਸਸ ਰਿਐਲਿਟੀ ਵਾਲਾ ਇੱਕ ਚੈੱਕ ਹੋ ਜਾਂਦਾ ਹੈ, ਉਹ ਹੋ ਗਿਆ ਸੀ ਗੁਰਦੁਆਰਾ ਜਦ ਖੁੱਲਿਆ। ਤੇ ਹੌਲੀ ਹੌਲੀ ਰਿਸਟ੍ਰਿਕਸ਼ਨਸ ਇਸ ਤਰ੍ਹਾਂ ਦੀਆਂ ਆਉਣ ਲੱਗੀਆਂ ਕਿ ਸਾਨੂੰ ਕਿਹਾ ਜਾਂਦਾ ਸੀ ਕਿ ਨਗਾੜਾ ਤੁਸੀਂ ਨਹੀਂ ਵਜਾਣਾ, ਕਿ ਇੱਥੇ ਸੰਗਤਾਂ ਨੂੰ ਅਹ, ਸੰਗਤਾਂ ਦੇ ਦਿਲ ਦਹਿਲਦੇ ਨੇ ਨਗਾੜੇ ਤੋਂ, ਤੇ ਇਹ ਬੋਲਿਆ ਗਿਆ ਸੀ। ਸਾਨੂੰ ਇਹ ਵੀ ਬੋਲਿਆ ਜਾਂਦਾ ਸੀ ਕਿ ਤੁਸੀਂ ਬਾਣਾ ਪਾ ਕੇ ਆਉਂਦੇ ਹੋ, ਕਿਰਪਾਨਾਂ ਪਾ ਕੇ ਆਉਂਦੇ ਹੋ ਤੇ ਸੰਗਤਾਂ ਨੂੰ ਡਰ ਲੱਗਦਾ ਹੈ। ਜਦ ਕਿ ਇਹ ਚੀਜ਼ਾਂ ਉਹੀ ਸੇਮ ਬੰਦੇ ਬੋਲਦੇ ਸੀ ਜਿਨ੍ਹਾਂ ਨੂੰ ਆਪਾਂ ਮਾਤਾ ਜੀ ਕਰਕੇ, ਜਿਨ੍ਹਾਂ ਨੂੰ ਆਪਾਂ ਮਤਲਬ ਜੋ ਸਾਨੂੰ ਇਨੀਸ਼ੀਅਲੀ ਮਤਲਬ ਸਟਾਰਟਿੰਗ ਤੋਂ ਜਾਣਦੇ ਹੁੰਦੇ ਸੀ ਕਿ ਆਪਾਂ ਪਿਆਰ ਨਾਲ ਹੀ ਗੱਲ ਕਰਨੀ ਹੈ, ਜੋ ਵੀ ਮਤਲਬ ਕਦੇ ਵੀ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੋਈ ਕਿ ਇੰਟੀਮੀਡੇਸ਼ਨ ਵਾਲਾ ਕੋਈ ਫੈਕਟਰ ਬਾਹਰ ਆਏ। ਤੇ ਇਹ ਵੀ ਸਾਨੂੰ ਬੋਲਿਆ ਜਾਂਦਾ ਸੀ ਕਿ ਇਨਕਲੂਸਿਵਨੈਸ ਮਿਸਿੰਗ ਹੈ, ਕਿ ਤੁਸੀਂ ਇਨਕਲੂਡ ਨਹੀਂ ਕਰਦੇ ਬਾਕੀ ਸੰਗਤਾਂ ਨੂੰ, ਜਿਹੜੀ ਅਹ, ਆਪਾਂ ਕਹਿ ਲਈਏ ਕਿ ਜਿਹੜੀ ਨਾਨ ਅੰਮ੍ਰਿਤਧਾਰੀ ਸ- ਸੰਗਤਾਂ ਨੇ, ਉਹਨਾਂ ਨੂੰ ਐਕਸਕਲੂਡਡ ਫੀਲ ਹੁੰਦਾ, ਉਹਨਾਂ ਨੂੰ ਇਹ ਲੱਗਦਾ ਹੈ ਕਿ ਉਹ ਸੇਵਾ ਨਹੀਂ ਕਰ ਸਕਦੇ, ਕੁਛ ਨਹੀਂ ਕਰ ਸਕਦੇ। ਜਦ ਕਿ ਆਪ ਜੀ ਦੇ ਸਾਹਮਣੇ ਹੀ ਸੰਗ- ਅਹ, ਸੰਗਤ ਜੀ, ਇੱਥੇ ਰਾਈਟ ਨਾਓ ਵੀ ਅਹ, ਆਪਾਂ ਇਨੀਸ਼ੀਅਲੀ ਦੋ ਨਾਮ ਈਜ਼ੀਲੀ ਲੈ ਲੈਂਦੇ ਹਾਂ, ਜਿਵੇਂ ਪ੍ਰੇਮ ਸਿੰਘ ਆਪਣਾ ਸਿੰਘ ਹੈ, ਉਹ ਇਨੀਸ਼ੀਅਲੀ ਮੋਨਾ ਹੁੰਦਾ ਸੀ, ਉਹਨੇ ਵੀ ਸੇ- ਸੰਗਤ ਇੱਥੇ ਕਰ ਕਰਕੇ, ਸੇਵਾ ਕਰ ਕਰਕੇ ਆਪਣੇ ਆਪ ਹੀ ਗੁਰੂ ਸਾਹਿਬ ਦੀ ਕਿਰਪਾ ਨਾਲ ਤਿਆਰ ਬਰ ਤਿਆਰ ਸਿੰਘ ਹੋ ਗਿਆ। ਤੇ ਐਵੇਂ ਹੀ ਅਹ, ਜੈ ਕੁਮਾਰ ਵੀਰ ਜੀ ਆਪਣੇ ਹੈਗੇ ਨੇ, ਅਹ, ਕੁਮਾਰ ਬੋਲਿਆ ਨਹੀਂ ਜਾਂਦਾ, ਮਨ ਕਰਦਾ ਕਿ ਉਹਨਾਂ ਨੂੰ ਸਿੰਘ ਹੀ ਬੋਲੀਏ, ਕਿਉਂਕਿ ਉਹਨਾਂ ਦਾ ਸਰੂਪ ਇਸ ਤਰ੍ਹਾਂ ਦਾ ਹੈ ਕਿ ਅ, ਗੁਰੂ ਸਾਹਿਬ ਨੇ ਜਿਹੜਾ ਦਿੱਤਾ ਹੈ ਕਿ ਦੇਖਦੇ ਹੀ ਸਾਰ ਕੋਈ ਵੀ ਬੰਦਾ ਸੋਚੇਗਾ ਕਿ ਇਹ ਤੇ ਸਟਾਰਟਿੰਗ ਤੋਂ ਹੀ ਸਿੰਘ ਹੀ ਹੈ। ਤੇ ਜਦਕਿ ਉਹ ਸਿੰਧੀ ਬੈਕਗ੍ਰਾਉਂਡ ਤੋਂ ਪਾਕਿਸਤਾਨ ਤੋਂ ਆਏ ਨੇ ਤੇ ਉਹ ਵੀ ਇਨੀਸ਼ੀਅਲੀ ਮੋਨੇ ਹੁੰਦੇ ਸੀ। ਤੇ ਜੇ ਇਨਕਲੂਸਿਵਨੈਸ ਦੀ ਗੱਲ ਇੱਥੇ ਨਾ ਹੁੰਦੀ ਤੇ ਇਸ ਤਰ੍ਹਾਂ ਦੇ ਡਰਾਸਟਿਕ ਵੱਡੇ ਵੱਡੇ ਚੇਂਜਸ ਸਾਨੂੰ ਨਾ ਦਿਖਦੇ ਹੁੰਦੇ। ਕਿੰਨੇ ਹੀ ਹੋਰ ਸਿੰਘਾਂ ਨੇ ਵੀ ਜ- ਜਿਹੜੇ ਪਹਿਲਾਂ ਦਾੜਾ ਆਪਣਾ ਨੇ ਰੱਖਦੇ ਹੁੰਦੇ ਸੀ, ਉਹਨਾਂ ਨੇ ਵੀ ਕੇਸ ਰੱਖੇ। ਤੇ ਇਹ ਸਾਰੀ ਚੀਜ਼ਾਂ ਇਨਕਲੂਸਿਵਨੈਸ ਦੇ ਬਗੈਰ ਨਹੀਂ ਹੁੰਦੀ, ਹੈ ਨਾ। ਤੇ ਇੱਥੇ ਵੀ ਆਪ ਜੀ ਦੇਖਦੇ ਹੀ ਹੋ ਕਿ ਹਰ ਕੋਈ ਸੇਵਾ ਕਰ ਸਕਦਾ ਹੈ, ਕੋਈ ਇਸ ਤਰ੍ਹਾਂ ਦੀ ਕੋਈ ਰਿਸਟ੍ਰਿਕਸ਼ਨ ਨਹੀਂ ਹੈ, ਹੈ ਨਾ। ਤੇ ਹੌਲੀ ਹੌਲੀ ਸਾਨੂੰ ਪਹਿਲਾਂ ਤੇ ਇਹ ਸਾਰੇ ਐਲੀਗੇਸ਼ਨ ਲਗਾਏ ਜਾਂਦੇ ਸੀ, ਫਿਰ ਆਪਾਂ ਰੈਗੂਲਰ ਮੀਟਿੰਗ ਕਰਦੇ ਹੁੰਦੇ ਸੀ ਕਮੇਟੀਆਂ ਨਾਲ, ਉੱਥੇ ਕਮੇਟੀ ਨਾਲ, ਕਿ just to sort everything out, just to give explanations ਕਿ ਨਹੀਂ, ਇਸ ਤਰ੍ਹਾਂ ਦੀ ਗੱਲਾਂ ਨਹੀਂ ਨੇ। ਤੇ ਟੂ ਐਂਡ ਫਰੋ ਲਗਭਗ, ਮਤਲਬ ਦਾਸ ਗਿਣ ਨਹੀਂ ਸਕਦਾ ਕਿੰਨੀ ਮੀਟਿੰਗ ਕੀਤੀ ਸੀ। ਹੁਣ ਰੂਬਲ ਵੀਰ ਜੀ ਚਲੇ ਗਏ ਨੇ ਟੋਰਾਂਟੋ, ਤੇ ਜਦ ਉਹ ਹੁੰਦੇ ਸੀ, ਉਹਨਾਂ ਨੂੰ ਵੀ ਪਤਾ ਹੈ ਕਿ ਜ਼ਿਆਦਾਤਰ ਕਮਿਊਨੀਕੇਸ਼ਨ ਦਾਸ ਨਾਲ ਤੇ ਰੂਬਲ ਵੀਰ ਜੀ ਨਾਲ ਹੀ ਹੋ ਜਾਂਦੀ ਸੀ, ਕੀਰਤਨ ਦੇ ਪੱਖੋਂ ਔਰ ਜੋ ਵੀ ਅ, ਸੰਗਤ ਸਮਾਗਮ ਹੁੰਦੇ ਸੀ। ਤੇ ਰੈਸਟ੍ਰਿਕਸ਼ਨ ਇੰਨੀ ਵੱਧ ਗਈਆਂ ਕਿ ਉਹਨਾਂ ਨੇ ਮਨਾ ਕਰਤਾ ਕਿ ਤੁਸੀਂ ਨਗਾੜਾ ਨਹੀਂ ਵਜਾਣਾ ਅ, ਬਿਲਕੁਲ, ਔਰ ਜੇ ਵਜਾਣਾ ਤੇ ਸਿਰਫ ਵੈਂਸਡੇ ਸਮਾਗਮ ਤੇ ਵਜਾਓਗੇ, ਸੈਟਰਡੇ ਨਹੀਂ ਵਜਾਓਗੇ, ਵਿਚ ਮੇਕਸ ਨੋ ਸੈਂਸ, ਕਿਉਂਕਿ ਜੇ ਦਿਲ ਦਹਿਲਨੇ ਨੇ ਤੇ ਉਹ ਕਦੇ ਵੀ ਦਹਿਲ ਸਕਦੇ ਨੇ, ਤੇ ਜੇ ਨਹੀਂ ਦਹਿਲਦੇ, ਉਹ ਗੁਰੂ ਸਾਹਿਬ ਦੀ ਕਿਰਪਾ ਨਾਲ ਨਗਾੜਾ ਗੁਰੂ ਸਾਹਿਬ ਨੇ ਹੀ ਦਿੱਤਾ ਤੇ ਕੁਝ ਸੋਚ ਸਮਝ ਕੇ ਦਿੱਤਾ ਹੋਏਗਾ। ਦਾਸ ਨੂੰ ਇੰਨੀ ਨੌਲੇਜ ਨਹੀਂ ਹੈ ਕਿ ਦਾਸ ਆਪ ਜੀ ਨਾਲ ਉਹਦੀ ਮਹੱਤਤਾ ਸ਼ੇਅਰ ਕਰ ਪਾਏ, ਤੇ ਦਾਸ ਵੋਂਟ ਸਪੀਕ ਅਬਾਊਟ it ਜ਼ਿਆਦਾ, ਹੈ ਨਾ। ਤੇ ਹੋਰ ਵੀ ਰਿਸਟ੍ਰਿਕਸ਼ਨ ਸੀਗੀਆਂ, ਜਿਵੇਂ ਅ, ਦਸਮ ਬਾਣੀ ਤੇ ਵੀ ਉਹਨਾਂ ਨੇ ਕਿੰਤੂ ਪਰੰਤੂ ਕੀਤਾ ਸੀ ਅ, ਕਿ ਤੁਸੀਂ ਨਹੀਂ ਪੜ੍ਹ ਸਕਦੇ, ਔਰ ਉਹ ਚੀਜ਼ ਰੈਗੂਲਰ ਹੁੰਦੀ ਆਉਂਦੀ ਸੀ ਸਟਾਰਟਿੰਗ ਤੋਂ ਹੀ। ਪਰ ਜਦੋਂ ਗੁਰਦੁਆਰਾ ਖੁੱਲ ਗਿਆ ਤਾਂ ਕਮੇਟੀ ਦੀ ਪ੍ਰੈਜ਼ੈਂਸ ਵੀ ਇੱਕਦਮ ਵੱਧ ਗਈ ਔਰ ਰਿਸਟ੍ਰਿਕਸ਼ਨਸ ਵੀ ਵੱਧਦੀ ਸਟਾਰਟ ਹੋ ਗਈਆਂ। ਉਸ ਤੋਂ ਬਾਅਦ ਇਹ ਵੀ ਸੀਗਾ ਕਿ ਕੀਰਤਨ ਤੁਸੀਂ ਇੰਨੇ ਟਾਈਮ ਤੋਂ ਜ਼ਿਆਦਾ, ਜਿਵੇਂ ਅੱਠ ਵਜੇ ਸ਼ੁਰੂ ਹੋਇਆ ਤਾਂ ਨੌ ਵਜੇ, ਇੱਕ ਘੰਟਾ ਕਰਕੇ ਭੋਗ ਪਾ ਦਿਓ, ਔਰ ਅ, ਮਤਲਬ ਬਹੁਤ ਟਾਈਮਿੰਗ ਨੂੰ ਲੈ ਕੇ ਰਿਸਟ੍ਰਿਕਸ਼ਨਸ। ਔਰ ਐਵੇਂ ਸੀਗਾ ਕਿ ਸਾਢੇ ਨੌ ਵਜੇ ਬਿਲਡਿੰਗ ਖਾਲੀ ਕਰਨੀ ਹੈ, ਸਾਰਿਆਂ ਨੂੰ ਬਾਹਰ ਨਿਕਲਣਾ ਪਏਗਾ। ਲੰਗਰ ਹਾਲ ਵਿੱਚ ਜਿਹੜੇ ਸੇਵਾਦਾਰ ਸੇਵਾ ਕਰਦੇ ਸੀ, ਉਹਨਾਂ ਤੇ ਉਹਨਾਂ ਤੇ ਵੀ ਪ੍ਰੈਸ਼ਰ ਹੁੰਦਾ ਸੀ ਕਿ ਉਹ ਜਲਦ ਤੋਂ ਜਲਦ ਰੈਪ ਅਪ ਕਰਕੇ ਆਪਣਾ ਉਹ ਬਾਹਰ ਨਿਕਲਣ ਤਾਂ ਕਿ ਲੌਕ ਹੋ ਪਾਏ ਬਿਲਡਿੰਗ। ਤੇ ਇਹ ਚੀਜ਼ਾਂ ਹੁੰਦੀਆਂ ਸੀ। ਤੇ ਹੌਲੀ ਹੌਲੀ ਕਰਦੇ ਕਰਦੇ ਅ, ਇੱਕ ਮਹਾਂਪੁਰਸ਼ ਆਏ ਸੀ, ਅ, ਮਹੰਤ ਤਰਲੋਚਨ ਸਿੰਘ ਜੀ, ਅ, ਉਹਨਾਂ ਨੇ ਕਥਾ ਕੀਤੀ ਇੱਥੇ ਸਮਾਗਮ ਤੇ, ਤੇ ਸਾਨੂੰ ਉਹ ਪਹਿਲਾਂ ਇਨੀਸ਼ੀਅਲੀ ਹਾਂ ਕਰਤੀ ਗਈ ਸੀ, ਤੇ ਸਮਾਗਮ ਦੀ ਸਵੇਰੇ ਹੀ ਉਹਨਾਂ ਨੇ ਕਹਿਤਾ ਕਿ ਨਹੀਂ, ਤੁਸੀਂ ਨਹੀਂ ਕਰ ਸਕਦੇ। ਪਰ ਕਿਉਂਕਿ ਪ੍ਰੋਗਰਾਮ ਸਾਰਾ ਬਣ ਚੁੱਕਿਆ ਸੀ ਤੇ ਉਹਨਾਂ ਨੇ ਆਪ ਬੋਲਿਆ ਹੋਇਆ ਸੀ ਕਿ ਵੈਂਸਡੇ ਸਮਾਗਮ ਸੰਗਤ ਦਾ ਸਮਾਗਮ ਹੈ, ਤੇ ਆਪਾਂ ਅ, ਮਹਾਂਪੁਰਸ਼ਾਂ ਨੂੰ ਮਨਾ ਨਹੀਂ ਕਰ ਸਕਦੇ ਸੀ ਆਬਵੀਅਸਲੀ ਉੱਥੇ ਕਥਾ ਕਰਨ ਲਈ, ਤੇ ਉਹਨਾਂ ਨੇ ਕੀਤੀ। ਤੇ ਲਿਟਰਲੀ ਵੈਂਸਡੇ ਸਮਾਗਮ ਹੋਇਆ ਔਰ ਉਸ ਤੋਂ ਬਾਅਦ ਵਿਦਇਨ ਟੂ ਡੇਜ਼, ਸੈਟਰਡੇ ਸਮਾਗਮ ਤੋਂ ਇੱਕ ਦਿਨ ਪਹਿਲਾਂ ਸਾਨੂੰ, ਔਰ ਉਹ ਵੀ ਸਪੈਸੀਫਿਕਲੀ ਦਾਸ ਨੂੰ ਈਮੇਲ ਭੇਜੀ ਗਈ ਸੀ ਕਮੇਟੀ ਦੇ ਥਰੂ ਕਿ ਕੀਰਤਨ ਸਮਾਗਮਸ ਆਰ ਡਿਸੋਲਵਡ। ਡਿਸੋਲਵਡ ਵਰਡ ਬੜਾ ਹਰਟਿੰਗ ਸੀਗਾ, ਪਰ that was the language they used. ਪਰ ਕੋਈ ਨਹੀਂ, ਆਪਾਂ ਫਿਰ ਸੋਚਿਆ ਕਿ ਪਹਿਲਾਂ ਆਪਾਂ ਆਪਸ 'ਚ ਮਤਾ ਕੀਤਾ ਸਾਰਿਆਂ ਨੇ ਕਿ ਆਪਾਂ ਉਸ ਤੋਂ ਬਾਅਦ ਅਗਲਾ ਜਿਹੜਾ ਸੰਡੇ ਆਇਆ ਸੀ ਉੱਥੇ, ਕਿਉਂਕਿ ਸੰਡੇ ਦੁਪਹਿਰੀ ਸਮਾਗਮ ਹੁੰਦੇ ਨੇ, ਤਾਂ ਆਪਾਂ ਸੰਡੇ ਵਾਲੇ ਸਮਾਗਮ ਦੀ ਸਮਾਪਤੀ ਤੋਂ ਬਾਅਦ ਜਾ ਕੇ ਉੱਥੇ ਪਿਆਰ ਨਾਲ ਜਿਹੜੀ ਲਾਰਜਰ ਸੰਗਤ ਹੈ ਉਹਨੂੰ ਦਸੀਏ ਐਟਲੀਸਟ ਕਿ what is going on, ਕਿਉਂਕਿ ਹੁਣ ਤੱਕ ਜਿਹੜੇ ਸਿੰਘ ਸੀਗੇ, ਪੰਜ ਦਸ ਸਿੰਘਾਂ ਦੇ ਵਿਚਕਾਰ ਹੀ ਇਹ ਗੱਲ ਹੁੰਦੀ ਸੀ, ਆਪਾਂ ਜ਼ਿਆਦਾ ਡਿਸਕਸ ਕਿਸੇ ਨਾਲ ਨਹੀਂ ਕਰਦੇ ਸੀ। ਤੇ ਅਹ ਆਪਾਂ ਉੱਥੇ ਪਹੁੰਚੇ, ਸਮਾਪਤੀ ਤੋਂ ਬਾਅਦ ਆਪਾਂ ਨੇ ਸਾਰਿਆਂ ਨੂੰ ਉਹਨਾਂ ਨੂੰ ਬੇਨਤੀ ਕੀਤੀ, ਅਹ ਸਾਰਾ ਕੁਝ ਸੰਗਤਾਂ ਨੂੰ ਦੱਸਿਆ ਗਿਆ ਕਿ ਕਿਵੇਂ ਕਿਵੇਂ ਸਭ ਕੁਝ ਹੋਇਆ, ਜਿਹੜਾ ਹੁਣ ਤੱਕ ਦਾਸ ਨੇ ਆਪ ਜੀ ਨੂੰ ਬੈਕਗ੍ਰਾਉਂਡ ਦੱਸਿਆ, ਇਹ ਸਾਰਾ ਕੁਝ ਦੱਸਿਆ ਸੀਗਾ। ਤੇ ਪੁੱਛਿਆ ਸੀ ਸੰਗਤ ਨੇ ਕਿ ਆਪ ਜੀ ਕੀ ਚਾਹੁੰਦੇ ਹੋ, ਤੇ ਉੱਥੇ ਸੰਗਤਾਂ ਨੇ ਬੜੇ ਜ਼ੋਰ ਨਾਲ ਜੈਕਾਰੇ ਛੱਡੇ ਸੀਗੇ ਕਿ ਇਸ ਸਮਾਗਮ ਚੱਲਦੇ ਰਹਿਣ। ਤੇ ਦਾਸ ਨੂੰ ਵੀ ਇਹ ਲੱਗਿਆ ਸੀ ਕਿ ਸਮਾਗਮ ਚੱਲਦੇ ਰਹਿਣਗੇ, ਚੜ੍ਹਦੀ ਕਲਾ, ਔਰ ਚੀਜ਼ਾਂ ਸੌਰਟ ਆਊਟ ਹੋ ਜਾਣਗੀਆਂ, ਅਹ ਤੇ management would be open to talk ਹੋਰ ਥੋੜ੍ਹਾ ਜਿਹਾ ਪਿਆਰ ਨਾਲ, ਹੈ ਨਾ। ਪਰ ਉਸ ਤੋਂ ਬਾਅਦ ਸਾਨੂੰ ਜਿਵੇਂ ਹੀ ਸਮ- ਉਹ ਸਮਾਗਮ ਦੀ ਸਮਾਪਤੀ ਹੋਈ, ਆਪਾਂ ਬਾਹਰ ਨਿਕਲੇ, ਆਪਾਂ ਪੁਲਿਸ ਦੀ ਗੱਡੀਆਂ ਵੀ ਦੇਖ ਲਈਆਂ ਉੱਥੇ ਕਿ ਪੁਲਿਸ ਬੁਲਾਈ ਗਈ ਸੀ, ਐਟਲੀਸਟ ਚਾਰ ਪੰਜ ਗੱਡੀਆਂ ਸੀਗੀਆਂ ਕਿ ਅ, ਪਤਾ ਨਹੀਂ ਕਿਉਂ, ਜਦਕਿ ਐਵਰੀਵਨ ਨੋਜ਼ ਕਿ ਉਸ ਉਸ ਟਾਈਮ ਕੋਈ ਬਖੇੜਾ ਜਾਂ ਕੋਈ ਇਸ ਤਰ੍ਹਾਂ ਦਾ ਪੰਗਾ ਵਾਲੇ ਪੰਗੇ ਵਾਲੀ ਸਿਚੁਏਸ਼ਨ ਕੋਈ ਸੀਗੀ ਨਹੀਂ, ਪਰ just to make an impact ਜਾਂ ਆਪ ਜੀ ਕਹਿ ਲਓ ਕਿ ਅ, ਉਸ ਚੀਜ਼ ਦੀ ਹਾਈਪ ਬਣਾਉਣ ਲਈ ਉੱਥੇ ਪੁਲਿਸ ਵੀ ਬੁਲਾਈ ਗਈ। ਔਰ ਉਸ ਤੋਂ ਬਾਅਦ ਵੀ ਅ, ਲਗਾਤਾਰ ਰੋਜ਼ ਅਗਲੇ ਸੱਤ ਅੱਠ ਦਿਨਾਂ ਤੱਕ, ਦਸ ਦਿਨਾਂ ਤੱਕ ਰੋਜ਼ ਉੱਥੇ ਪੁਲਿਸ ਦੇ ਚੱਕਰ ਰੈਗੂਲਰ ਲੱਗਦੇ ਰਹਿੰਦੇ ਸੀ ਜਦ ਆਪਾਂ ਉੱਥੇ ਮੱਥਾ ਟੇਕਣ ਜਾਂਦੇ ਸੀ। ਤੇ ਸਮਾਗਮ ਤੇ ਖਤਮ ਹੋ ਗਏ, ਉੱਥੇ ਮਨਾ ਕਰਤਾ ਗਿਆ। ਅ, ਉਸ ਤੋਂ ਬਾਅਦ ਇਹ ਹੋਇਆ ਕਿ ਉਹਨਾਂ ਨੇ ਇਹ ਬੋਲਿਆ ਕਿ ਇਹ ਪ੍ਰਾਈਵੇਟ ਪ੍ਰਾਪਰਟੀ ਹੈ, ਐਮ ਐਸ ਐਸ ਇਹਨੂੰ ਓਨ ਕਰਦੀ ਹੈ ਤੇ ਆਪਾਂ ਤੁਹਾਨੂੰ ਟ੍ਰੈਸਪਾਸਿੰਗ ਦਾ ਨੋਟਿਸ ਦੇ ਦਾਂਗੇ ਜੇ ਤੁਸੀਂ ਧੱਕੇ ਨਾਲ ਕੀਰਤਨ ਕਰਨ ਦੀ ਕੋਸ਼ਿਸ਼ ਕਰੋਗੇ। ਆਬਵੀਅਸਲੀ ਧੱਕੇ ਨਾਲ ਕੋਈ ਕੀਰਤਨ ਨਹੀਂ ਕਰਦਾ, ਪਰ ਆਪਾਂ ਜਦ ਪਹੁੰਚੇ ਸੀ ਤੇ ਸਾਨੂੰ ਇਹ ਅ, ਬੋਲਿਆ ਗਿਆ ਸੀ ਉੱਥੇ ਦੇ ਮੈਨੇਜਮੈਂਟ ਦੇ ਥਰੂ। ਤੇ ਕੋਈ ਨਹੀਂ, ਆਪਾਂ ਫਿਰ ਸਮਾਗਮ ਉੱਥੇ ਕਰਨੇ ਬੰਦ ਕਰਤੇ। ਅ, ਉਸ ਤੋਂ ਬਾਅਦ ਫਿਰ ਅ, ਸਮਾਗਮ ਤੇ ਉੱਥੇ ਬੰਦ ਹੋ ਗਏ, ਪਰ ਪਰ ਸਮਾਗਮ ਬੰਦ ਨਹੀਂ ਹੋਏ। ਉਹ ਆਪਾਂ ਘਰਾਂ ਘਰਾਂ 'ਚ ਕਰਨੇ ਸ਼ੁਰੂ ਕਰਦੇ ਸੀ ਕਿ ਐਟਲੀਸਟ ਸੰਗਤ ਨਾ ਟੁੱਟੇ ਤੇ ਕੀਰਤਨ ਚੱਲਦੇ ਰਹਿਣ। ਤੇ ਉਸ ਤੋਂ ਬਾਅਦ ਸਾਨੂੰ ਇਹ ਵੀ ਪਤਾ ਅ, ਲੱਗਿਆ ਸੀ ਕਿ ਉੱਥੇ ਉਹਨਾਂ ਨੇ ਅੰਮ੍ਰਿਤ ਵੇਲੇ ਜਿਹੜੇ ਨਿਤਨੇਮ ਦੀਆਂ ਆਪਾਂ ਪੰਜ ਬਾਣੀਆਂ ਪੜ੍ਹਦੇ ਹਾਂ, ਪੰਜ ਬਾਣੀਆਂ ਵਿੱਚੋਂ ਜਿਹੜੀ ਬਾਣੀਆਂ ਗੁਰੂ ਗੋਬਿੰਦ ਸਿੰਘ ਜੀ ਦੀਆਂ ਨੇ, ਉਹ ਬਾਣੀਆਂ ਉਹਨਾਂ ਨੇ ਪੜ੍ਹਨੀਆਂ ਬੰਦ ਕਰਤੀਆਂ ਸੀਗੀਆਂ। ਤੇ ਉੱਥੇ ਸਿਰਫ ਸਵੇਰੇ ਜਪੁਜੀ ਸਾਹਿਬ, ਆਨੰਦ ਪ- ਆਨੰਦ ਸਾਹਿਬ ਪ- ਪੜ੍ਹ ਕੇ ਭੋਗ ਪਾਇਆ ਜਾਂਦਾ ਸੀ। ਤੇ ਉਹ ਗੱਲ ਅਲੱਗ ਹੈ ਕਿ ਉਹਨਾਂ ਨੇ ਬਾਅਦ 'ਚ ਫਿਰ ਪ੍ਰੈਸ਼ਰ ਹੇਠ ਆ ਕੇ ਉਹ ਚੀਜ਼ ਦੁਬਾਰਾ ਰਿਜ਼ਿਊਮ ਕਰਤੀ, ਵਿਚ is good. ਪਰ ਇਸ ਤਰ੍ਹਾਂ ਦੀ ਇੰਸਟੀਟਿਊਸ਼ਨ ਜਿੱਥੇ ਬੇਸਿਕਲੀ ਬਾਣੇ ਤੇ ਬਾਣੀ ਤੇ ਔਰ ਜਿਹੜੀ ਕੋਰ ਗੁਰਦੁਆਰੇ ਦੀ ਐਲੀਮੈਂਟਸ ਨੇ, ਨਗਾੜਾ, ਜੈਕਾਰਾ, ਉਹਨਾਂ ਤੇ ਸ਼ਸਤਰਾਂ ਤੇ ਜੇ ਕਿੰਤੂ ਪਰੰਤੂ ਹੋਣਾ ਸ਼ੁਰੂ ਹੋ ਜਾਏ ਤੇ ਉੱਥੇ ਸਾਨੂੰ ਬਹੁਤ ਜ਼ਿਆਦਾ ਸਕੋਪ ਦਿਖਦਾ ਨਹੀਂ ਸੀਗਾ ਕੁਛ ਕਿ ਉੱਥੇ ਕੁਛ ਹੋ ਪਾਏਗਾ। ਅ, ਰੈਣ ਸਬਾਈਆਂ ਉਹਨਾਂ ਨੇ ਕਦੇ ਵੀ ਨਹੀਂ ਹੋਣ ਦਿੱਤੀਆਂ, ਇੱਕ ਦੋ ਵਾਰੀ ਹੋਈ ਸੀ। ਉਸ ਤੋਂ ਬਾਅਦ ਆਪਾਂ ਤਰਲੇ ਕਰਦੇ ਰਹਿੰਦੇ ਸੀ ਕਿ ਆਪਾਂ ਹਰ ਮਹੀਨੇ ਇੱਕ ਵਾਰੀ ਰੱਖ ਲਈਏ, ਪਰ ਉਹਨਾਂ ਨੇ ਬਸ ਪੋਸਟਪੋਨ ਕਰਦੇ ਕਰਦੇ ਸਾਰਾ ਡੀਮੋਟੀਵੇਟ ਕਰਤਾ ਸੀਗਾ ਉਹ ਪਲਾਨ ਵੀ। ਤੇ ਇੱਕ ਸਾਡੇ ਇੱਥੇ ਵੀਰ ਜੀ ਹੈਗੇ ਨੇ, ਉਹ ਉੱਥੇ ਗੁਰਮਤਿ ਕਮੇਟੀ ਵਿੱਚ ਵੀ ਹੁੰਦੇ ਸੀ, ਤੇ ਉਹਨਾਂ ਨੇ ਵੀ ਜਦ ਵੀ ਆਪਣੇ ਅ, ਕੋਈ ਵਿਚਾਰ ਦਿੱਤੇ ਤੇ ਫਾਈਨਲੀ ਉਹਨਾਂ ਨੇ ਆ ਕੇ ਉਹ ਵੀਰ ਜੀ ਨੂੰ ਹੀ ਗੁਰਮਤਿ ਕਮੇਟੀ ਤੋਂ ਬਾਹਰ ਕਰਤਾ ਤੇ ਅ, ਉਹ ਵੀ ਹੋਇਆ ਸੀ। ਤੇ ਸਾਨੂੰ ਫਿਰ ਇਹ ਲੱਗਿਆ ਸੀ ਕਿ ਆਪਾਂ ਅ, ਹੈ ਇੱਕ ਹੋਰ ਚੀਜ਼, ਗੁਰਮਤਿ ਕਲਾਸਿਸ ਜਿਹੜੀ ਚੱਲਦੀਆਂ ਸੀ, ਉਹ ਬਨਪ੍ਰੀਤ ਸਿੰਘ ਦੀ ਫੈਮਿਲੀ ਤੇ ਜਸਲੀਨ ਭੈਣ ਜੀ ਹੋਰੀ ਤੇ ਹੋਰ ਬਹੁਤ ਸਾਰੇ ਸੇਵਾਦਾਰ ਉੱਥੇ ਸੇਵਾ ਕਰਦੇ ਹੁੰਦੇ ਸੀ, ਉਹ ਕਲਾਸਿਸ ਵੀ ਉਹਨਾਂ ਨੇ ਬੰਦ ਕਰ ਦਿੱਤੀਆਂ ਸੀ ਕਿ ਹੁਣ ਜੋ ਬੰਦੇ ਉਹ ਚਾਹੁੰਦੇ ਨੇ ਉਹ ਕਲਾਸਿਸ ਕਰਨਗੇ, ਅ, ਉਹਨਾਂ ਨੂੰ ਮਨਾ ਕਰਤਾ ਸੀਗਾ। ਤੇ ਹੁਣ ਇਹ ਤੇ ਪਤਾ ਚੱਲ ਗਿਆ ਸੀ ਕਿ ਉੱਥੇ ਸਮਾਗਮ ਸੰਗਤ ਦਾ ਨਹੀਂ ਹੋ ਸਕਦਾ, ਤੇ ਆਪਾਂ ਇਨੀਸ਼ੀਅਲੀ ਇਹ ਸੋਚਿਆ ਸੀ ਕਿ ਕਿਉਂ ਨਾ ਆਪਾਂ ਸਿਰਫ ਸੰਗਤ ਤੇ ਫੋਕਸ ਕਰੀਏ, ਕੀਰਤਨ ਤੇ ਫੋਕਸ ਕਰੀਏ, ਜੋ ਆਪਾਂ ਘਰਾਂ ਘਰਾਂ ਵਿੱਚ ਵੀ ਕਰ ਸਕਦੇ ਹਾਂ, ਨਾ ਕਿ ਗੁਰਦੁਆਰੇ ਦੇ, ਹੈ ਨਾ। ਤੇ ਆਪਾਂ ਇਨੀਸ਼ੀਅਲੀ ਇਹ ਸੋਚਿਆ ਸੀ, ਪਰ ਇਹ ਸੋਚ ਕੇ ਫਿਰ ਆਪਾਂ ਨੂੰ ਇਹ ਦਿਖਿਆ ਕਿ ਕੀਰਤਨ ਵਿੱਚ ਜਿਹੜੀ ਘਰਾਂ ਵਿੱਚ ਕੀਰਤਨ 'ਚ ਸੰਗਤ ਆਉਂਦੀ ਹੈ ਉਹ ਤੇ ਆ ਜਾਏਗੀ, ਪਰ ਜਿਹੜੀ ਨਵੀਂ ਸੰਗਤ ਜੁੜਦੀ ਹੈ ਉਹ ਨਵੀਂ ਸੰਗਤ ਸਿਰਫ ਔਰ ਸਿਰਫ ਇੱਕ ਗੁਰਦੁਆਰਾ ਜਦ ਐਸਟੈਬਲਿਸ਼ਡ ਇੰਸਟੀਟਿਊਸ਼ਨ ਹੁੰਦਾ ਹੈ ਉੱਥੇ ਹੀ ਜੁੜਦੀ ਹੈ। ਆਪ ਜੀ ਆਪ ਹੀ ਦੇਖਦੇ ਹੋ ਕਿ ਇੱਥੇ ਸਮਾਗਮਾਂ ਵਿੱਚ ਸੌ ਡੇਢ ਸੌ ਤੋਂ ਵੀ ਜ਼ਿਆਦਾ ਸੰਗਤ ਬਹੁਤ ਵਾਰੀ ਹੋ ਜਾਂਦੀ ਹੈ, ਪਰ ਜਿਹੜੇ ਘਰਾਂ 'ਚ ਸਮਾਗਮ ਹੁੰਦੇ ਨੇ ਉੱਥੇ ਮਸਾਂ ਤੀਹ ਚਾਲੀ ਗਿਣਤੀ ਦੀ ਸੰਗਤ ਹੁੰਦੀ ਹੈ। ਤੇ ਇਹ ਪ੍ਰੈਕਟੀਕਲ ਚੀਜ਼ ਹੈ ਕਿ ਹਰ ਕੋਈ ਘਰਾਂ ਵਿੱਚ ਇਨੀਸ਼ੀਅਲੀ ਨਹੀਂ ਕੰਫਰਟੇਬਲ ਹੋ ਪਾਉਂਦਾ ਸਮਾਗਮਾਂ ਵਿੱਚ ਆਉਣ ਲਈ, ਤੇ ਨਵੀਂ ਸੰਗਤ ਫਿਰ ਕਿਵੇਂ ਜੁੜੇ, ਹੈ ਨਾ। ਤੇ ਦੂਜੀ ਚੀਜ਼ ਇਹ ਕਿ ਜੇ ਆਪਾਂ ਇੱਕ ਗੁਰਦੁਆਰਾ ਇਸ ਤਰ੍ਹਾਂ ਦਾ ਖੋਲ੍ਹਦੇ ਹਾਂ ਜਿੱਥੇ ਗੁਰੂ ਸਾਹਿਬ ਦੀ ਮਰਿਆਦਾ, ਗੁਰੂ ਸਾਹਿਬ ਦੇ ਬਾਣੀ ਬਾਣੇ ਤੇ ਕਿੰਤੂ ਨਾ ਹੋਏ, ਹੈ ਨਾ, ਤੇ ਉਹ ਚੀਜ਼ ਅੱਗੇ ਜਿਹੜੇ ਸਾਡੇ ਬੱਚੇ ਨੇ, ਜਿਹੜਾ ਸਾਡਾ ਯੂਥ ਹੈ, ਆਪਾਂ ਉਹਨਾਂ ਲਈ ਕਲਾਸਿਸ ਸ਼ੁਰੂ ਕਰ ਸਕਦੇ ਹਾਂ, ਵਿਚ is not possible ਘਰਾਂ ਘਰਾਂ ਵਿੱਚ। ਆਪਾਂ ਇਨੀਸ਼ੀਅਲੀ ਸੋਚਿਆ ਸੀ ਕਿ ਆਪਾਂ ਇੱਕ ਘਰ ਚੂਜ਼ ਕਰ ਲਈਏ ਜਿੱਥੇ ਆਪਾਂ ਕਲਾਸਿਸ ਰੱਖਿਆ ਕਰੀਏ ਬੱਚਿਆਂ ਦੀ, ਪਰ ਉਹ ਚੀਜ਼ ਪ੍ਰੈਕਟੀਕਲੀ ਇੰਪਲੀਮੈਂਟ ਨਹੀਂ ਹੋ ਪਾਉਂਦੀ। ਆਪਾਂ ਬਹੁਤ ਵਾਰੀ ਸੋਚ ਕੇ ਪਲਾਨ ਡਰੋਪ ਕਰਦੇ ਸੀਗੇ। ਹੁਣ ਗੱਤਕੇ ਦੀ ਕਲਾਸਿਸ ਹੈਗੀਆਂ ਨੇ, ਗੱਤਕੇ ਦੀ ਕਲਾਸਿਸ ਉੱਥੇ ਚੱਲਦੀਆਂ ਸੀ, ਉਹ ਵੀ ਬੰਦ ਕਰਤੀਆਂ ਗਈਆਂ ਸੀ, ਤੇ ਉਹ ਗੱਤਕੇ ਦੀ ਕਲਾਸਿਸ ਵੀ ਬਗੈਰ ਗੁਰਦੁਆਰੇ ਦੀ ਬੰਦਾ ਨਹੀਂ ਚਲਾ ਚਲਾ ਸਕਦਾ, ਹੈ ਨਾ। ਤੇ ਇਹ ਵੀ ਆਪਾਂ ਸੋਚਦੇ ਸੀ ਕਿ ਹੁਣ Halifax ਦੀ ਸੰਗਤ ਇੰਨੀ ਵੱਧਦੀ ਜਾ ਰਹੀ ਹੈ। ਇਨੀਸ਼ੀਅਲੀ ਸਿਰਫ ਇਹ ਹੁੰਦਾ ਸੀ ਕਿ ਥੋੜ੍ਹੀ ਫੈਮਲੀਆਂ ਨੇ, ਬਾਕੀ ਸਾਰੇ ਇੰਡੀਵਿਜੂਅਲ ਸਿੰਘ ਨੇ ਜਾਂ ਬੀਬੀਆਂ ਨੇ ਜਿਹੜੇ ਆਪਣੇ ਇੱਥੇ ਆ ਕੇ ਕੰਮ ਕਰਦੇ ਨੇ ਔਰ ਪੀ ਆਰ ਤੋਂ ਬਾਅਦ ਵਾਪਸੀ ਚਲ ਜਾਂਦੇ ਨੇ। ਪਰ ਹੁਣ ਆਪਾਂ ਦੇਖ ਹੀ ਰਹੇ ਹਾਂ ਕਿ Halifax ਦੀ ਪੋਪੂਲੇਸ਼ਨ ਵੱਧਦੀ ਜਾ ਰਹੀ ਹੈ ਇੰਨੀ ਜ਼ਿਆਦਾ ਕਿ ਫੈਮਲੀਜ਼ ਜਦ ਇੱਥੇ ਐਸਟੈਬਲਿਸ਼ ਹੁੰਦੀਆਂ ਨੇ ਤਾਂ ਕਮਿਊਨਿਟੀ ਬਿਲਡ ਹੁੰਦੀ ਹੈ, ਹੈ ਨਾ। ਤੇ ਉਸ ਕਮਿਊਨਿਟੀ ਬਿਲਡ ਕਰਨ ਲਈ ਅੱਗੇ ਸਾਨੂੰ ਇੱਕ ਇੱਕ ਪੰਜਾਬੀ ਸਕੂਲ ਜਾਂ ਇੱਕ ਖਾਲਸਾ ਸਕੂਲ ਦੀ ਵੀ ਲੋੜ ਪੈ ਸਕਦੀ ਹੈ, ਜੋ ਕਿ ਬਹੁਤ ਇੰਪੋਰਟੈਂਟ ਹੈ। ਤੇ ਉਸ ਟਾਈਪ ਦਾ ਇੱਕ ਫੋਕਸ ਵੀ ਆਪਾਂ ਰੱਖਣਾ ਚਾਹ ਰਹੇ ਸੀਗੇ। ਇਹਦੇ ਇਲਾਵਾ ਸ਼ਹੀਦ ਸਿੰਘਾਂ ਦੀ ਗੱਲ ਉੱਥੇ ਕੋਈ ਨਹੀਂ ਕਰ ਸਕਦਾ। ਉੱਥੇ ਜਿੰਨੀ ਵਾਰੀ ਵੀ ਆਪਾਂ ਬੇਨਤੀ ਕੀਤੀ ਕਿ ਆਪਾਂ ਸਮਾਗਮ ਮਨਾ ਲਈਏ ਜਾਂ ਆਪਾਂ ਨਾਮ ਵੀ ਲੈ ਲਈਏ, ਤੇ ਉੱਥੇ ਬਹੁਤ ਜ਼ਿਆਦਾ ਕੁਐਸਚਨ ਸਾਨੂੰ ਹੋ ਜਾਂਦਾ ਸੀਗਾ ਇਸ ਚੀਜ਼ ਤੇ ਵੀ। ਤੇ ਉਹ ਚੀਜ਼ ਇੱਕ ਹੋਰ ਇੱਕ ਹੋਰ ਰੀਜ਼ਨ ਹੈ ਜਿਹਦੇ ਕਰਕੇ ਸਾਨੂੰ ਇੱਕ ਹੋਰ ਗੁਰਦੁਆਰੇ ਦੀ ਲੋੜ ਪੈ ਰਹੀ ਹੈ ਜਿੱਥੇ ਆਪਾਂ ਇਹ ਚੀਜ਼, ਇਹ ਮਰਿਆਦਾ ਨਿਭਾ ਪਾਈਏ, ਹੈ ਨਾ। ਤੇ ਕੀਰਤਨ ਕਲਾਸਿਸ, ਗੁਰਮਤਿ ਕਲਾਸਿਸ ਵਾਲੀ ਸਾਰੀ ਗੱਲ ਹੋ ਗਈ। ਤੇ ਨਾਓ ਇੱਕ ਹੋਰ ਕੁਐਸਚਨ ਹੈ ਕਿ ਆਪਾਂ ਵੀ ਉਸ ਤਰ੍ਹਾਂ ਕਰਪਟ ਕਿਉਂ ਨਹੀਂ ਹੋ ਸਕਦੇ? ਇਹ ਵੀ ਬੰਦਾ ਸੋਚ ਲੈਂਦਾ ਕਿ ਬਈ ਜਿਵੇਂ ਉੱਥੇ ਹੋਇਆ ਹਰ ਗੁਰਦੁਆਰੇ ਦਾ ਇਹੀ ਹਾਲ ਹੁੰਦਾ, ਜੋ ਪਿੱਛੇ ਉੱਥੇ ਹੋਇਆ ਉਹੀ ਇੱਥੇ ਵੀ ਦੁਬਾਰਾ ਹੋ ਜਾਏਗਾ। The only reason Das thinks about this is ਕਿ ਉੱਥੇ ਕਮੇਟੀ ਹੈਂਡਲ ਕਰਦੀ ਸੀ, ਇੱਥੇ ਪੰਜ ਅੰਮ੍ਰਿਤਧਾਰੀ ਤਿਆਰ ਬਰ ਤਿਆਰ ਸਿੰਘ ਹੈਂਡਲ ਕਰ ਰਹੇ ਨੇ।
ਅ, ਜੋ ਗੁਰੂ ਸਾਹਿਬ ਨੇ ਸਾਨੂੰ ਪ੍ਰਣਾਲੀ ਦਿੱਤੀ ਹੈ ਪੰਜ ਪ੍ਰਵਾਨ ਪੰਜ ਪ੍ਰਧਾਨ ਵਾਲੀ, ਤੇ ਉਹ ਆਈਡੀਓਲੋਜੀ ਨਾਲ ਜੇ ਆਪਾਂ ਚੱਲੀਏ ਅ, ਤੇ ਐਟਲੀਸਟ ਮਰਿਆਦਾ ਤੇ ਕੋਈ ਕਿੰਤੂ ਨਹੀਂ ਹੋਏਗਾ, ਹੈ ਨਾ? ਔਰ ਪੰਜ ਸਿੰਘਾਂ ਤੋਂ ਬਾਅਦ it is open to all. ਜਿੰਨਾ ਸਾਨੂੰ ਤੁਹਾਨੂੰ ਮਤਲਬ ਕੋਈ ਐਵੇਂ ਨਾ ਸੋਚੇ ਕਿ ਜੇ ਇਹ ਬੰਦਾ ਮਾਈਕ ਤੇ ਬੋਲ ਰਿਹਾ ਤੇ ਇਹਦੀ ਕੋਈ ਜ਼ਿਆਦਾ ਰਾਈਟ ਹੈ ਇਸ ਅ, ਜਗ੍ਹਾ ਤੇ, ਤੇ ਸਾਡੀ ਜੇ ਆਪਾਂ ਪੈਂਟ ਕਮੀਜ਼ ਪਾ ਕੇ ਆ ਰਹੇ ਹਾਂ ਤੇ ਸਾਡੀ ਘੱਟ ਰਾਈਟ ਹੈ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ। ਇੱਥੇ ਹਰ ਕਿਸੇ ਦਾ ਬਰਾਬਰ ਮਤਾ ਹੈ, ਕਿਉਂਕਿ this is this should be like a family, ਇੱਕ ਵੱਡੀ ਫੈਮਿਲੀ। ਫੈਮਿਲੀ ਨਾਲ ਜੁੜ ਜੁੜ ਕੇ ਜੇ ਵੱਡੀ ਫੈਮਿਲੀ ਬਣੇਗੀ ਤਾਂ ਹੀ ਉਹ ਸਿੱਖੀ ਵਾਲਾ ਪਿਆਰ ਉਪਜ ਪਾਏਗਾ ਅੱਗੇ, ਹੈ ਨਾ? ਤੇ ਇਸ ਤਰ੍ਹਾਂ ਦੀ ਕੋਈ ਵੀ ਗੱਲ ਇਹ ਨਾ ਸੋਚੇ ਕਿ ਇੱਕ ਗਰੁੱਪ ਹੈ ਜਿਹੜਾ ਇਸ ਚੀਜ਼ ਨੂੰ ਚਲਾਏਗਾ ਔਰ ਆਪਾਂ ਸਾਰੇ ਐਕਸਕਲੂਡਡ ਹਾਂ, ਆਪਾਂ ਸਿਰਫ ਸੰਗਤ ਕਰਨ ਜਾਂ ਦਰਸ਼ਨ ਕਰਨ ਜਾ ਸਕਦੇ ਹਾਂ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ। It is open to all. ਜੇ ਆਪ ਜੀ ਨੇ ਕੋਈ ਵੀ ਸੇਵਾ ਕਰਨੀ ਹੈ, ਆਪ ਜੀ ਆਪਾਂ ਕਰਦੇ ਰਹਿੰਦੇ ਹਾਂ ਰੈਗੂਲਰ ਬੇਨਤੀਆਂ ਉਹਦੇ ਲਈ ਵੀ। ਜੇ ਆਪ ਜੀ ਨੂੰ ਕੋਈ ਵੀ ਲੱਗਦਾ ਹੈ ਕਿ ਕਿੱਥੇ ਵੀ ਸ਼ਾਰਟਫਾਲ ਹੈ, ਉਹ ਵੀ ਆਪ ਜੀ ਸਾਨੂੰ ਫੀਡਬੈਕਸ ਦੇ ਥਰੂ, ਭਾਵੇਂ ਓਪਨ ਭਾਵੇਂ ਕਲੋਜ਼, ਕਿਸੇ ਵੀ ਤਰ੍ਹਾਂ ਆਪ ਜੀ ਜਿਵੇਂ ਕੰਫਰਟੇਬਲ ਹੋ ਉਸ ਤਰ੍ਹਾਂ ਆਪ ਜੀ ਸਾਡੇ ਨਾਲ ਗੱਲ ਕਰ ਸਕਦੇ ਹੋ। ਤੇ ਇੱਥੇ ਪੰਜ ਸਿੰਘਾਂ ਤੋਂ ਬਾਅਦ ਸਾਰੀ ਸੰਗਤ ਓਪਨ ਹੈ ਔਰ ਅ, ਆਪਾਂ ਸਾਰੇ ਸੇਵਾਦਾਰ ਵੀ ਜੇ ਹੈਗੇ ਆ, ਆਪਾਂ ਸਾਰੇ ਸੰਗਤ ਨੂੰ ਆਨਸਰੇਬਲ ਹਾਂ ਕਿਸੇ ਵੀ ਚੀਜ਼ ਲਈ। ਕੋਈ ਵੀ ਸਾਨੂੰ ਫੜ ਕੇ ਕੋਈ ਵੀ ਚੀਜ਼ ਲਈ ਕੁਐਸਚਨ ਕਰ ਸਕਦਾ ਹੈ ਕਿ ਵੀ ਸਾਨੂੰ ਇਹ ਚੀਜ਼ ਠੀਕ ਨਹੀਂ ਲੱਗਦੀ, ਇਹਦਾ ਸਾਨੂੰ ਐਕਸਪਲੇਨੇਸ਼ਨ ਦਿਓ, and we would be happy to give that explanation. ਤੇ ਹਾਂਜੀ, ਔਰ ਐਜ਼ ਦਾਸ ਆਲਰੇਡੀ ਸੈਡ ਕਿ ਇੰਸਟੀਟਿਊਸ਼ਨ ਸਾਨੂੰ ਇੱਕ ਚਾਹੀਦਾ ਹੈ ਫਿਊਚਰ ਲਈ ਵੀ, ਕਿਉਂਕਿ ਅੱਜ ਦੀ ਡੇਟ 'ਚ ਜੇ ਇੱਥੇ ਬੰਦਾ ਕੈਨੇਡਾ ਦੀ ਧਰਤੀ ਧਰਤੀ ਤੇ ਗੁਰੂ ਸਾਹਿਬ ਨਾਲ ਨਹੀਂ ਜੁੜਿਆ ਹੋਇਆ, ਸੰਗਤ 'ਚ ਕੋਰ ਉਹਨੂੰ ਗੁਰਮਤਿ ਵੈਲਿਊਜ਼ ਨਹੀਂ ਦੱਸੀਆਂ ਜਾ ਰਹੀਆਂ, ਤੇ ਜਿਹੜਾ ਯੂਥ ਹੈ, ਜਿਹੜੇ ਬੱਚੇ ਅੱਗੇ ਆਉਣ ਵਾਲੇ ਨੇ, ਉਹਨਾਂ ਲਈ ਬਾਹਰ ਬਹੁਤ ਖਤਰਨਾਕ ਅ, ਕਲਯੁਗ ਦਾ ਪਹਿਰਾ ਹੈ। ਹਰ ਟਾਈਪ ਦੀ ਹਰ ਟਾਈਪ ਦਾ ਵਿਕਾਰ ਬਾਹਰ ਬਹੁਤ ਪ੍ਰਬਲ ਹੈ। ਤੇ ਜੇ ਆਪਾਂ ਆਪਣੇ ਬੱਚਿਆਂ ਨੂੰ ਇੱਥੇ ਤੋਂ ਹੀ ਅ, ਮਰਿਆਦਾ, ਬੱਚਿਆਂ ਅ, ਜਿਹੜੇ ਪ੍ਰਿੰਸੀਪਲਸ ਨੇ ਡੇਲੀ ਲਾਈਫ ਦੇ, ਉਹ ਨਹੀਂ ਦੱਸਾਂਗੇ ਗੁਰਸਿੱਖਾਂ ਦੀ ਸੰਗਤ ਕਰਕੇ, ਤੇ ਉਹ ਚੀਜ਼ ਅੱਗੇ ਜਾ ਕੇ ਬਹੁਤ ਜ਼ਿਆਦਾ ਅ, ਪਛਤਾਵੇ ਵਾਲੀ ਹੋ ਜਾਣੀ, ਹੈ ਨਾ? ਤੇ ਪਰ ਅਗੇਨ ਦਾਸ ਇਜ਼ ਮਤਲਬ ਇਸ this is not a competition ਕਿ ਐਮਐਸਐਸ ਵਰਸਸ ਗੁਰਦੁਆਰਾ ਗੁਰੂ ਨਾਨਕ ਦਰਬਾਰ, ਇਹ ਕੋਈ ਨਾ ਸੋਚੇ। ਇਹ ਛੋਟੀ ਜਿਹੀ ਗੱਲ ਇਹੀ ਹੈ ਕਿ ਆਪਾਂ ਇੱਥੇ ਮਰਿਆਦਾ, ਬਾਣੀ ਬਾਣਾ ਆਪਾਂ ਫ੍ਰੀਲੀ ਉਹਦਾ ਪਹਿਰਾ ਰੱਖ ਸਕਦੇ ਹਾਂ, ਉੱਥੇ ਫ੍ਰੀਲੀ ਨਹੀਂ ਰੱਖ ਸਕਦੇ। ਸਾਨੂੰ ਇਨੀਸ਼ੀਅਲੀ ਇਹ ਲੱਗਦਾ ਸੀ ਅ, ਕਿ ਕੀ ਪਤਾ ਆਪਾਂ ਉੱਥੇ ਲੱਗੇ ਰਹੀਏ ਤੇ ਬਈ ਇਹ ਕਮੇਟੀ ਹੀ ਖਰਾਬ ਹੈ, ਬਾਕੀ ਸਭ ਵਧੀਆ ਹੋਏਗਾ। ਹੁਣ ਨਵੀਂ ਕਮੇਟੀ ਦੀ ਉੱਥੇ ਚੋਣ ਹੋ ਗਈ ਹੈ, ਚੜ੍ਹਦੀ ਕਲਾ, ਪਰ ਨਵੀਂ ਨਵੀਂ ਕਮੇਟੀ ਦੇ ਹੋਣ ਦੇ ਬਾਵਜੂਦ ਜਿਹੜੇ ਬੰਦੇ ਉੱਥੇ ਕਮੇਟੀ ਨੂੰ ਚੂਜ਼ ਕਰਦੇ ਨੇ, ਉਹ ਬੰਦੇ ਉਹੀ ਸੇਮ ਨੇ। ਅ, ਉਹ ਬੰਦੇ ਉਹੀ ਸੇਮ ਨੇ ਜਿਹੜੇ ਦਸਮ ਬਾਣੀ ਤੇ ਅ, ਗੁਰੂ ਗੋਬਿੰਦ ਸਿੰਘ ਜੀ ਬਾਣੀ ਤੇ ਕਿੰਤੂ ਕਰਦੇ ਨੇ, ਜਿਹੜੇ ਈਵਨ ਗੁਰੂ ਗ੍ਰੰਥ ਸਾਹਿਬ ਜੀ ਦੇ ਬਾਣੀ ਦੇ ਜਿਹੜੇ ਕੁਝ ਪਾਰਟਸ ਨੇ ਉਹਨਾਂ ਤੇ ਵੀ ਕਿੰਤੂ ਕਰਦੇ ਨੇ। ਤੇ ਸਾਨੂੰ ਇਸ ਦੇ ਨਾਲ ਮਤਲਬ ਜੋ ਬੰਦਾ ਬਾਣੀ ਤੇ ਹੀ ਕਿੰਤੂ ਕਰਦੇ, ਉੱਥੇ ਸਕੋਪ ਉੱਥੇ ਹੀ ਖਤਮ ਹੋ ਜਾਂਦਾ ਹੈ।
ਕੁਝ ਵੀ ਨੈਗੋਸੀਏਸ਼ਨ ਕਮੇਟੀ ਨੂੰ ਚੂਜ਼ ਕਰਨੇ, ਉਹ ਬੰਦੇ ਚੇਂਜ ਨਹੀਂ ਹੁੰਦੇ ਤੇ ਸਕੋਪ ਅੱਗੇ ਇਸ ਤਰ੍ਹਾਂ ਦਾ ਕੋਈ ਹੈ ਨਹੀਂ। ਤੇ ਅਗੇਨ ਇੱਕ ਹੋਰ ਚੀਜ਼ ਕਿ ਜਿਵੇਂ ਆਪ ਜੀ ਦੇਖ ਰਹੇ ਹੋ, ਹੁਣ ਅੰਮ੍ਰਿਤ ਸੰਚਾਰ ਅੱਗੇ ਅਪ੍ਰੈਲ 'ਚ ਹੋਣਾ ਹੈ। ਜੇ ਸਾਡੇ ਕੋਲ ਆਪਣਾ ਗੁਰਦੁਆਰਾ ਹੁੰਦਾ ਤੇ ਅੰਮ੍ਰਿਤ ਸੰਚਾਰ ਗੁਰਦੁਆਰੇ ਵਿੱਚ ਹੁੰਦਾ, ਅਹ ਕਿਉਂਕਿ ਸਾਡੇ ਕੋਲ ਆਪਣੀ ਥਾਂ ਨਹੀਂ ਹੈ। ਗੁਰੂ ਸਾਹਿਬ ਦੀ ਕਿਰਪਾ ਨਾਲ ਇੱਕ ਫੈਮਿਲੀ ਨੂੰ ਗੁਰੂ ਸਾਹਿਬ ਨੇ ਸੇਵਾ ਦਿੱਤੀ ਹੈ ਕਿ ਉੱਥੇ ਅੰਮ੍ਰਿਤਸਰ 'ਚ ਸੰਚਾਰ ਉਹਨਾਂ ਦੇ ਘਰ ਹੋਏਗਾ। ਜਿਹੜੀ ਹਫਤੇ ਦੀ ਸੰਥਿਆ ਦੀ ਕਲਾਸਿਸ ਨੇ, ਉਹ ਵੀ ਉਹਨਾਂ ਦੇ ਘਰ ਹੋਣਗੀਆਂ। ਤੇ ਆਬਵੀਅਸਲੀ ਥੋੜਾ ਚੈਲੰਜ ਹੁੰਦਾ ਹੈ, ਪਰ ਗੁਰੂ ਸਾਹਿਬ ਆਪਣੇ ਆਪ ਸੇਵਾ ਲੈ ਲੈਣਗੇ, ਹੈ ਨਾ? ਪਰ ਇਹੀ ਹੈ ਕਿ ਜੇ ਗੁਰਦੁਆਰਾ ਹੋਏਗਾ ਤੇ ਆਪਾਂ ਵੱਡੇ ਲੈਵਲ ਤੇ ਹਰ ਟਾਈਪ ਦਾ ਪ੍ਰਚਾਰਕ ਬਾਹਰੋਂ ਔਰ ਵੱਡੇ ਵੱਡੇ ਆਪਾਂ ਸਮਾਗਮ, ਨਗਰ ਕੀਰਤਨ ਬਹੁਤ ਈਜ਼ੀਲੀ ਕਰ ਪਾਵਾਂਗੇ। ਆਪਾਂ ਇੱਕ ਇੰਸਟੀਟਿਊਸ਼ਨ ਉੱਥੇ ਬਿਲਡ ਕਰ ਪਾਵਾਂਗੇ, ਜੋ ਕਿ ਬਹੁਤ ਜ਼ਰੂਰੀ ਹੈ। ਤੇ ਇੱਕ ਇਹ ਵੀ ਚੀਜ਼ ਸੀਗੀ ਕਿ ਅਹ, ਜੇ ਦਸਮ ਬਾਣੀ ਤੇ ਹੀ ਕਿੰਤੂ ਕਰ ਦੇਣਾ ਹੈ ਤੇ ਅੰਮ੍ਰਿਤ ਸੰਚਾਰ ਚ ਬਾਣੀ ਕਿਹੜੀ ਪੜ੍ਹੀ ਜਾਏਗੀ ਹੁਣ ਦਾ? ਮਤਲਬ ਆਪਾਂ ਇਹ ਸੋਚ ਰਹੇ ਸੀ ਜਦ ਉੱਥੇ ਅੰਮ੍ਰਿਤ ਸੰਚਾਰ ਦਾ ਪੋਸਟਰ ਆਇਆ ਸੀ, ਜੇ ਜਿਹੜੇ ਬੰਦੇ ਅੰਮ੍ਰਿਤ ਸੰਚਾਰ ਦਾ ਪੋਸਟਰ ਸ਼ੇਅਰ ਕਰ ਰਹੇ ਨੇ ਉਹੀ ਬਾਣੀ ਨਹੀਂ ਮੰਨਦੇ ਤੇ ਉਹ ਕਿਹੜੀ ਬਾਣੀ ਪੜ੍ਹ ਕੇ ਅੰਮ੍ਰਿਤ ਸੰਚਾਰ ਕਰਨਗੇ, ਹਨਾ? ਤੇ ਚਲੋ, ਜੇ ਤੇ ਮਰਿਆਦਾ ਅੰਮ੍ਰਿਤ ਸੰਚਾਰ ਦੀ ਨਿਭਾਈ ਜਾਂਦੀ ਹੈ ਅ, ਸੰਗਤ ਦੇ ਪ੍ਰੈਸ਼ਰ ਦੇ ਹੇਠ, ਤੇ ਚੜ੍ਹਦੀ ਕਲਾ, that's what we need, but we need a place ਜਿੱਥੇ ਮਰਿਆਦਾ ਤੇ ਕੋਈ ਬੰਦਾ ਡਰੇ ਨਾ ਕਿ ਇੱਥੇ ਅ, ਕੀ ਹੋਣਾ ਕੀ ਨਹੀਂ ਹੋਣਾ, ਹੈ ਨਾ? ਤੇ ਹਾਂਜੀ, ਬਾਕੀ ਦਾਸ ਤੋਂ ਬੋਲਦੇ ਹੋਏ ਬਹੁਤ ਸਾਰੀ ਗਲਤੀਆਂ ਹੋ ਜਾਂਦੀਆਂ ਨੇ, ਆਪ ਜੀ ਮਾਫ ਕਰਿਓ। ਤੇ I hope ਕਿ Das was able to give you some explanations ਕਿ ਕਿ ਕਿਉਂ ਸਾਨੂੰ ਗੁਰਦੁਆਰਾ ਚਾਹੀਦਾ ਹੈ, ਅਹ ਕਿਉਂਕਿ ਜੇ ਇਹ ਚੀਜ਼ ਹੀ ਜੇ ਕੋਰ ਜੇ ਕੋਰ ਆਨਸਰ ਇਸ ਚੀਜ਼ ਦਾ ਹੀ ਨਹੀਂ ਦਿੱਤਾ ਜਾਏਗਾ ਤੇ ਕੋਈ ਮੋਟੀਵੇਟਡ ਨਹੀਂ ਹੋਏਗਾ ਕਿ ਆਪਾਂ ਅੱਗੇ ਸੇਵਾ ਕਿਉਂ ਕਰੀਏ, ਆਪਾਂ ਦਸਵੰਧ ਕਿਉਂ ਦਈਏ, ਆਪਾਂ ਕਿਉਂ ਆਈਏ, ਆਪਾਂ ਉੱਥੇ ਕਿਉਂ ਨਾ ਜਾਈਏ, ਹੈ ਨਾ? ਤੇ ਜਾਣ ਤੋਂ ਕਿਸੇ ਨੂੰ ਰੋਕ ਨਹੀਂ ਹੈ, ਪਰ ਇੱਕ ਪਲੇਟਫਾਰਮ ਸਾਨੂੰ ਇੱਥੇ ਬਿਲਡ ਕਰਨਾ ਚਾਹੀਦਾ ਜਿੱਥੇ ਆਪਾਂ ਫਿਊਚਰ 'ਚ ਕੋਈ ਉਹ ਦੇਖ ਪਾਈਏ ਗੁਰਸਿੱਖੀ ਉਪਜਦੀ ਹੋਈ, ਹੈ ਨਾ? ਤੇ ਅਹ, ਇੰਨਾ ਕੁ ਬੋਲਦੇ ਹੋਏ ਦਾਸ ਖਿਮਾ ਦਾ ਜਾਚਕ ਹੈ, ਆਪ ਜੀ ਮਾਫ ਕਰਿਓ। ਅਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਇਸ ਤੋਂ ਅੱਗੇ ਸੰਗਤ ਜੀ, ਜ਼ਿਆਦਾਤਰ ਆਪਣੇ ਫਿਊਚਰ ਦੇ ਪ੍ਰੋਗਰਾਮਸ ਕੀ ਨੇ ਤੇ ਹੁਣ ਤੱਕ ਦੀ ਕੋਈ ਅਪਡੇਟਸ ਜਿਹੜੀਆਂ ਹੈਗੀਆਂ ਨੇ। ਸੋ ਵੀਕਲੀ ਸਮਾਗਮ ਤੁਹਾਨੂੰ ਪਤਾ ਹੀ ਆ, ਵੈਨਸਡੇ, ਸੈਟਰਡੇ ਕਥਾ ਤੇ ਕੀਰਤਨ ਦੀਵਾਨ ਹੁੰਦੇ ਨੇ। ਸੰਡੇ ਉਹ ਤਾਂ ਇੱਥੇ ਹੀ ਹੁੰਦੇ ਨੇ ਵਿਮੀ 'ਚ, ਤੇ ਜਿਹੜਾ ਸੰਡੇ ਦਾ ਦੀਵਾਨ ਹੁੰਦਾ ਉਹ ਸੰਗਤਾਂ ਦੇ ਘਰੇ ਹੁੰਦਾ। ਉਹ ਕੋਈ ਵੀ ਸੰਗਤ ਅ, ਸੇਵਾ ਲੈ ਸਕਦੀ ਆ, ਜਾਂ ਤਾਂ ਸੁਖਮਨੀ ਸਾਹਿਬ ਜਾਂ ਫਿਰ ਸਵੇਰੇ ਆਸਾ ਦੀ ਵਾਰ ਦੇ ਕੀਰਤਨ ਹੁੰਦੇ ਨੇ, ਹਾਊਸ ਕੀਰਤਨ ਜਿਹੜੇ ਸੰਡੇ ਲਈ ਨੇ। ਤੇ ਮੰਥਲੀ ਰੈਣ ਸਬਾਈ ਪਹਿਲਾਂ ਆਪਾਂ ਸ਼ੁਰੂ 'ਚ ਇੱਕ ਵਾਰੀ ਕੀਤੀ, ਪਰ ਹੁਣ ਉਹ ਇੱਕ ਸੈੱਟ ਪ੍ਰੋਗਰਾਮ ਆ ਕਿ ਮੰਥ 'ਚ ਇੱਕ ਰੈਣ ਸਬਾਈ ਜ਼ਰੂਰ ਹੋਏਗੀ, ਜਿਹੜੀ ਯੂਜੂਲੀ ਮੰਥ ਦੇ ਥਰਡ ਔਰ ਫੋਰਥ ਵੀਕ 'ਚ ਹੁੰਦੀ ਆ। ਤੇ ਇਸ ਵਾਰੀ I guess seventeen ਵਾਲੇ ਵੀਕਐਂਡ ਤੇ ਆ ਨਾ, ਟਵੰਟੀ ਵਾਲੇ, Twenty third ਵਾਲੇ, ਅਹ ਜਿਹੜਾ ਹੋਲਾ ਮਹੱਲਾ ਵਾਲਾ ਵੀਕਐਂਡ ਆ, ਤੇ ਉਹ ਵਾਲੇ ਸੰਡੇ ਕੋਸ਼ਿਸ਼ ਹੈ ਕਿ ਹੋਲੇ ਮਹੱਲੇ ਦਾ ਪ੍ਰੋਗਰਾਮ ਵੀ ਹੋਏਗਾ ਤੇ ਅਹ ਹੋਲੇ ਮਹੱਲੇ ਦੇ ਦੀਵਾਨ ਸਜਣਗੇ।
Twenty third.
ਤੇ ਉਸ ਤੋਂ ਉਪਰੰਤ ਜਿਹੜਾ ਕਿਡਸ ਦਾ ਹੈਗਾ, ਹਲੇ ਤੱਕ ਆਪਾਂ ਬੱਚਿਆਂ ਦੀ ਜਿਹੜੀ ਇੰਡੀਵਿਜੂਅਲ ਲੈਵਲ ਤੇ ਸੰਥਿਆ ਕਲਾਸਿਸ ਚੱਲਦੀਆਂ ਨੇ, ਪਰ ਅ, ਜਿਵੇਂ ਵੀਰ ਜੀ ਨੇ ਕਿਹਾ, ਕਿਉਂਕਿ ਆਪਣੇ ਕੋਲ ਪੱਕਾ ਸਥਾਨ ਨਹੀਂ ਹੈਗਾ, ਇੱਕ ਜਿਹੜੀ ਸਟਰਕਚਰਡ ਤਰੀਕੇ ਨਾਲ ਸੰਥਿਆ ਕਲਾਸਿਸ ਨੇ ਬੱਚਿਆਂ ਦੀਆਂ, ਉਹ ਨਹੀਂ ਚੱਲ ਰਹੀਆਂ ਫਿਲਹਾਲ ਲਈ। ਪਰ ਜੇ ਕੋਈ ਬੱਚਾ ਸੰਥਿਆ ਲੈਣਾ ਚਾਹੁੰਦਾ, ਜਿਹੜੇ ਬੱਚਿਆਂ ਦੀ ਆਲਰੇਡੀ ਆ ਚੱਲ ਰਹੀਆਂ ਨੇ, ਉਹਨਾਂ ਦੇ ਨਾਲ ਉਹ ਜੁਆਇਨ ਕਰ ਸਕਦੇ ਨੇ। ਤੇ ਉਸ ਤੋਂ ਬਿਨਾਂ ਇੱਕ ਕੈਂਪ ਹੋਇਆ ਸੀਗਾ ਸ਼ਹੀਦੀ ਦਿਨਾਂ 'ਚ। ਇੱਦਾਂ ਬੱਚਿਆਂ ਦੇ ਰੈਗੂਲਰ ਕੈਂਪਸ ਕਰਨ ਦੀ ਕੋਸ਼ਿਸ਼ ਹੈਗੀ ਆ, ਪਰ ਉਹ ਵੀ ਸੰਗਤਾਂ ਸਹਿਯੋਗ ਦੇਣਗੀਆਂ, ਬੱਚਿਆਂ ਦਾ ਉਤਸ਼ਾਹ ਹੋਏਗਾ, ਪੇਰੈਂਟਸ ਦਾ ਉਤਸ਼- ਉਤਸ਼ਾਹ ਹੋਏਗਾ, ਉਹ ਵੀ ਫਿਊਚਰ 'ਚ ਆਪਾਂ ਤਾਂ ਹੀ ਕਰ ਪਾਵਾਂਗੇ। ਤੇ ਰਜਿਸਟ੍ਰੇਸ਼ਨ ਦਾ ਮੈਂ ਪਹਿਲਾਂ ਮੈਂਸ਼ਨ ਕੀਤਾ ਸੀਗਾ ਕਿ ਰਜਿਸਟ੍ਰੇਸ਼ਨ ਸੀ ਆਰ ਏ ਦੀ ਬਸ ਪੈਂਡਿੰਗ ਆ ਤੇ ਆਪਾਂ ਉਹਦੇ ਤੇ ਵੇਟ ਕਰ ਰਹੇ ਹਾਂ। ਤੇ ਉਸ ਤੋਂ ਬਿਨਾਂ ਜਿਹੜੇ ਫਾਈਨੈਂਸਿਸ ਹੈਗੇ ਨੇ, ਰਾਈਟ now in hand ਆਪਣੇ ਕੋਲ ਫੋਰਟੀ ਥਾਊਸੈਂਡ ਕੈਸ਼ ਹੈਗਾ ਆ। ਆਪਾਂ ਅਕਤੂਬਰ ਤੋਂ ਅ, ਭੇਟ ਆਉਣੀ ਸ਼ੁਰੂ ਹੋਈ ਸੀ ਤੇ ਹੁਣ ਆਪਾਂ ਮਾਰਚ ਹੈਗਾ ਆ। ਸੋ ਇਹ ਆਪਣੀ ਮਤਲਬ ਖਰਚੇ ਕੱਢ ਕੇ ਇਹ ਆਪਣੀ ਹੁਣ ਤੱਕ ਦੀ ਸੇਵਿੰਗ ਆ। ਤੇ average contribution every month around five thousand ਹੁੰਦਾ ਆ। ਅ, ਉਹਦੇ 'ਚ ਫਾਈਵ ਥਾਊਸੈਂਡ ਜਿਹੜੀਆਂ ਹੈਗੀਆਂ ਆਪਾਂ ਨੂੰ ਅ, ਉਹ ਆਉਂਦੀਆਂ ਨੇ ਈ ਟ੍ਰਾਂਸਫਰਸ, ਜਿਹੜੇ ਮੰਥਲੀ ਈ ਟ੍ਰਾਂਸਫਰਸ ਨੇ ਉਹਨਾਂ ਦੇ ਥਰੂ ਆਉਂਦੀਆਂ ਨੇ ਅਰਾਊਂਡ ਫਾਈਵ ਥਾਊਸੈਂਡ ਪਲੱਸ minus, ਤੇ ਥਾਊਸੈਂਡ ਅਰਾਊਂਡ ਥਾਊਸੈਂਡ ਆਪਣੀ ਜਿਹੜੀ ਹੁੰਦੀ ਆ ਦਰਸ਼ਨੀ ਭੇਟਾ ਜਾਂ ਕੈਸ਼ ਜਿਹੜੀਆਂ ਡੋਨੇਸ਼ਨਸ ਆਉਂਦੀਆਂ ਨੇ ਉਹ ਹੁੰਦੀਆਂ ਨੇ। ਤੇ ਟਾਰਗੇਟ ਆਪਣਾ ਸੀਗਾ ਕਿ ਆਪਾਂ ਨੂੰ ਐਟਲੀਸਟ ਜੇ ਆਪਾਂ ਗੁਰਦੁਆਰਾ ਸਾਹਿਬ ਓਪਨ ਵੀ ਕਰਦੇ ਹਾਂ ਤਾਂ ਜਾਂ ਆਪਾਂ ਜੇ ਫਿਊਚਰ ਆਪਣੀਆਂ ਪ੍ਰੋਜੈਕਸ਼ਨਸ ਵੀ ਦਿਖਾਣੀਆਂ ਨੇ ਬੈਂਕ ਲਈ, ਤਾਂ ਆਪਾਂ ਨੂੰ at least around ten thousand plus minus per month the average ਹੈਗੀ ਆ ਕਿ ਆਪਾਂ ਨੂੰ ਇੰਨੀ ਕੁ ਅ, ਅ, ਡ- ਉਹ ਆਪਣੀਆਂ ਜਿਹੜੀਆਂ ਹੈਗੀਆਂ ਨੇ ਕੰਟਰੀਬਿਊਸ਼ਨਸ ਆਉਂਦੀਆਂ ਹੋਣ, ਜਿਹੜੀਆਂ ਗੁਰੂ ਸਾਹਿਬ ਦੀ ਕਿਰਪਾ ਨਾਲ ਹੋ ਜਾਣਗੀਆਂ। ਤੇ ਅ, ਆਪਾਂ ਨੂੰ ਅ, ਅਗਲੀ ਹੈਗਾ ਕਿ ਆਪਾਂ ਜਿਹੜੀ ਗੁਰਦੁਆਰਾ ਸਾਹਿਬ ਲਈ ਜਗ੍ਹਾ ਦੇਖ ਰਹੇ ਹਾਂ ਪੱਕੀ, ਉਹਦਾ ਬਜਟ ਰੱਖ ਰਹੇ ਹਾਂ ਆਪਾਂ ਸੱਤ ਤੋਂ ਅੱਠ ਲੱਖ ਦੇ ਵਿੱਚ ਜਾਂ ਛੇ ਤੋਂ ਸੱਤ ਲੱਖ, ਮਤਲਬ ਜਿੰਨਾ ਘੱਟ ਹੋਏਗਾ ਤੇ ਲੋਕੇਸ਼ਨ ਦੇ ਹਿਸਾਬ ਨਾਲ ਓਨਾ ਆਪਾਂ ਕੋਸ਼ਿਸ਼ ਕਰਾਂਗੇ। ਤੇ ਉਹਦੇ ਲਈ ਜਿਹੜਾ ਸਾਡੇ ਕੋਲ ਰਾਈਟ now ਆਪਾਂ ਪ੍ਰਾਪਰਟੀ ਦੇਖ ਰਹੇ ਹਾਂ ਇੱਕ, ਤੇ ਉਹਦੀ ਕਲੋਜ਼ਿੰਗ ਦੀ ਜਿਹੜੀ ਐਕਸਪੈਕਟਡ ਹੈਗੀ ਆ, ਜੇ ਆਪਣਾ ਉਹ ਆਫਰ ਐਕਸੈਪਟ ਹੋ ਜਾਂਦਾ ਤਾਂ ਉਹ ਬਹੁਤ ਆਪਣਾ ਗੁਰੂ ਸਾਹਿਬ ਦੀ ਕਿਰਪਾ ਨਾਲ ਜੇ ਉਹ।